ਹਾਂ, ਮੈਂ ਸਾਰੇ ਨਵੇਂ ਸਿੰਗਰਾਂ ਨੂੰ ਹੀ ਮੌਕਾ ਦਿੰਦਾ ਹਾਂ। ਜੇ ਕਿਸੇ ਵੀ ਮੇਰੀ ਪੋਸਟ ਦੇਖ ਰਿਹਾ, ਕਿਸੇ ਦੀ ਇੱਛਾ ਹੋਵੇ ਤਾਂ ਮੈਨੂੰ ਫੋਨ ਕਰਕੇ ਮੈਨੂੰ ਮਿਲ ਸਕਦਾ ਆ।
ਹਾਕਾਂ ਮਾਰ ਬੁਲਾਉਂਦੀ ਸਭ ਨੂੰ, ਉੱਠ ਜਾਓ ਹੁਣ ਸਾਰੇ। ਕੰਨਾਂ ਦੇ ਵਿੱਚ ਮਿਸ਼ਰੀ ਘੋਲਣ ਮਾਂ ਦੇ ਬੋਲ ਪਿਆਰੇ। ਅਤੇ ਮੈਂ ਆਸ ਕਰਦਾ ਵੀ ਸਾਰੇ ਸਿੰਗਰ ਆਪਣੀ ਮਾਂ ਬੋਲੀ ਵੱਲ, ਆਪਣੇ ਸੱਭਿਆਚਾਰ ਵੱਲ ਥੋੜ੍ਹਾ ਜਿਹਾ ਧਿਆਨ ਦੇਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ ਮੈਂ ਹਾਂ ਹਰਪ੍ਰੀਤ ਕੌਰ। ਇਸ ਵੇਲੇ ਜੀਐਨਈ ਕਾਲਜ ਵਿੱਚ ਮੌਜੂਦ ਹਾਂ, ਜਿੱਥੇ ਮਾਂ ਬੋਲੀ ਦਿਵਸ ਮਨਾਇਆ ਜਾ ਰਿਹਾ ਹੈ ਤੇ ਸਾਡੇ ਨਾਲ ਸਿੰਗਰ ਗੋਗੀ ਗਰੇਵਾਲ ਤੇ ਮਨਜੀਤ ਸਿੰਘ ਜੀ ਮੌਜੂਦ ਨੇ ਤੇ ਨਾਲ ਹੀ ਰਜਿੰਦਰ ਸਿੰਘ ਜੀ ਵੀ ਮੌਜੂਦ ਨੇ, ਜਿਹੜੇ ਮਿਊਜ਼ਿਕ ਕੰਪਨੀ ਦੇ ਮਾਲਕ ਹੈ। ਪਹਿਲੇ ਤਾਂ ਸਰ, ਬਹੁਤ ਬਹੁਤ ਸਵਾਗਤ ਹੈ।
ਮੇਰੇ ਵੱਲੋਂ ਸਾਰੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਜੀ ਐਨ ਈ ਦੇ ਵਿੱਚ ਸਾਨੂੰ ਸੱਦਾ ਦਿੱਤਾ ਗਿਆ ਸੀ, ਅਸੀਂ ਮਾਂ ਬੋਲੀ ਦਿਵਸ 'ਤੇ ਆਏ ਹਾਂ ਅਤੇ ਇੱਥੇ ਬੱਚਿਆਂ ਨੇ ਸਾਰਿਆਂ ਨੇ ਹਾਲ ਦੇ ਵਿੱਚ ਕਾਫੀ ਵਿਚਾਰਾਂ ਕੀਤੀਆਂ ਮਾਂ ਬੋਲੀ ਦੀ ਸੇਵਾ ਬਾਰੇ, ਕੀ ਕੀ ਹੋ ਸਕਦਾ ਆ, ਕਿਹੜੇ ਕਿਹੜੇ ਢੰਗ ਨਾਲ ਅਸੀਂ ਮਾਂ ਬੋਲੀ ਦੀ ਸੇਵਾ ਕਰ ਸਕਦੇ ਹਾਂ। ਸੋ ਸਾਰਿਆਂ ਨੂੰ ਅੱਛੇ ਸੁਝਾਅ ਸੀ ਸਾਰਿਆਂ ਦੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਜੋ ਦੱਸਿਆ ਵੀ ਗੀਤ ਸੰਗੀਤ ਵੀ ਇੱਕ ਐਸਾ ਜ਼ਰੀਆ ਜਿਹੜਾ ਮਾਂ ਬੋਲੀ ਨੂੰ ਪ੍ਰਮੋਟ ਕਰਦਾ, ਕਿਉਂਕਿ ਗੀਤ ਸੰਗੀਤ ਸਾਡਾ ਹਿੱਸਾ ਆ ਜਿਹਦੇ ਵਿੱਚ ਪੰਜਾਬੀ ਬੋਲੀ ਦੇ ਵਿੱਚ ਹੀ ਸਾਡੇ ਗਾਣੇ ਹੁੰਦੇ ਨੇ ਅਤੇ ਉਹ ਇੱਕ ਬਹੁਤ ਹੀ ਨਵੀਂ ਜਨਰੇਸ਼ਨ ਨੂੰ, ਯੰਗ ਜਨਰੇਸ਼ਨ ਨੂੰ ਪੰਜਾਬੀ ਭਾਸ਼ਾ ਨਾਲ ਜੋੜਨ ਦਾ ਇੱਕ ਜ਼ਰੀਆ। ਅਤੇ ਸੋ ਇੱਕ ਸਿੰਗਰ ਗੋਗੀ ਗਰੇਵਾਲ, ਜਿਹਨੂੰ ਮੈਂ ਆਉਣ ਵਾਲੇ ਦਿਨਾਂ 'ਚ ਰਿਲੀਜ਼ ਵੀ ਕਰਨਾ ਆ ਅਤੇ ਇਹਦੇ ਗਾਣੇ ਆਉਣ ਵਾਲੇ ਨੇ ਅਤੇ ਉਹ ਮਾਂ ਬੋਲੀ ਦੀ ਸੇਵਾ ਦੇ ਵਿੱਚ ਹਾਜ਼ਰ ਆ। ਹੁਣ ਤੁਸੀਂ ਦੋ ਸ਼ਬਦ ਉਹਦੇ ਸੁਣ ਲਓ।
ਤਾਂ ਬਿਲਕੁਲ ਸਰ, ਤੁਸੀਂ ਮੌਜੂਦ ਹੋ, ਕੀ ਨਵੇਂ ਸਿੰਗਰਾਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਅੱਗੇ ਆਉਣ ਦਾ?
ਹਾਂ, ਮੈਂ ਸਾਰੇ ਨਵੇਂ ਸਿੰਗਰਾਂ ਨੂੰ ਹੀ ਮੌਕਾ ਦਿੰਦਾ ਹਾਂ। ਜੇ ਕਿਸੇ ਵੀ ਮੇਰੀ ਪੋਸਟ ਦੇਖ ਰਿਹਾ, ਕਿਸੇ ਦੀ ਇੱਛਾ ਹੋਵੇ ਤਾਂ ਮੈਨੂੰ ਫੋਨ ਕਰਕੇ ਮੈਨੂੰ ਮਿਲ ਸਕਦਾ ਆ। ਮੇਰੀ ਸ਼ੁਰੂ ਤੋਂ ਹੀ ਰਹੀ ਹੈ ਇਹ ਫਿਤਰਤ ਵੀ ਨਵੇਂ ਸਿੰਗਰਾਂ ਨੂੰ ਹੀ ਮੌਕਾ ਦਿੱਤਾ ਹੈ। ਗੋਗੀ ਗਰੇਵਾਲ ਦਾ ਵੀ ਬਿਲਕੁਲ ਨਵਾਂ ਆ, ਹਾਲੇ ਤੱਕ ਕੋਈ ਵੀ ਇਹਦਾ ਗਾਣਾ, ਕੋਈ ਵੀ ਸੰਗੀਤਕ ਪਾਰਟ ਨਹੀਂ ਆਇਆ।
ਤਾਂ ਸਰ, ਕੀ ਰੀਜ਼ਨ ਲੱਗਦਾ ਕਿ ਮਾਂ ਬੋਲੀ ਅਲੋਪ ਹੁੰਦੀ ਜਾ ਰਹੀ ਹੈ? ਵਿਦੇਸ਼ਾਂ ਵਿੱਚ ਤਾਂ ਅੱਜ ਕੱਲ੍ਹ ਬੋਰਡ 'ਤੇ ਵੀ ਪੰਜਾਬੀ ਲਿਖੇ ਜਾਣ ਲੱਗੇ, ਪਰ ਇੱਥੇ ਲੋਕ ਸ਼ਰਮ ਕਰਦੇ ਹੋਈ ਲਿਖਣ ਵਿੱਚ।
ਨਹੀਂ, ਅਲੋਪ ਨਹੀਂ ਹੁੰਦੀ ਜਾ ਰਹੀ, ਕਈ ਵਾਰੀ ਸਾਡੀ ਮਜਬੂਰੀ ਹੋ ਜਾਂਦੀ ਆ। ਜੇ ਹੁਣ ਕੋਰਟ ਦੇ ਵਿੱਚ ਅਸੀਂ ਜਾਂਦੇ ਹਾਂ, ਜਦੋਂ ਉੱਥੇ ਭਾਸ਼ਾ ਵਕੀਲ ਵੀ ਅੰਗਰੇਜ਼ੀ ਬੋਲਦਾ, ਜੱਜ ਵੀ ਅੰਗਰੇਜ਼ੀ ਬੋਲਦਾ, ਤਾਂ ਸਾਨੂੰ ਫਿਰ ਉਹਦੇ ਵਿੱਚ ਹੀ ਵਿਚਰਨਾ ਪੈਂਦਾ ਆ। ਅਤੇ ਉਹ ਥੋੜ੍ਹੇ ਥੋੜ੍ਹੇ ਸੁਧਾਰ ਹੋਣ ਵਾਲੇ ਨੇ, ਉਹ ਆਉਣ ਵਾਲੇ ਸਮੇਂ 'ਚ ਹੋ ਜਾਣੇ ਨੇ। ਲੋਕ ਅਵੇਅਰ ਹੋ ਗਏ ਨੇ, ਲੋਕਾਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਅਤੇ ਅਸੀਂ ਘਰਾਂ ਵਿੱਚ ਤਾਂ ਸਾਰੇ ਪੰਜਾਬੀ ਬੋਲਦੇ ਹਾਂ, ਸਾਡੇ ਬੱਚੇ ਪੰਜਾਬੀ ਬੋਲਦੇ ਨੇ। ਅਤੇ ਸੋ ਕੋਈ ਐਸੀ ਗੱਲ ਨਹੀਂ, ਡਰਨ ਵਾਲੀ ਗੱਲ ਨਹੀਂ। ਜੋ ਸੋ ਜੋ ਤੁਸੀਂ ਡਰ ਦੀ ਮਹਿਸੂਸ ਕਰ ਰਹੇ ਹੋ, ਡਰ ਥੋੜ੍ਹਾ ਬਹੁਤਾ, ਉਹ ਵੀ ਅੱਛੀ ਗੱਲ ਆ ਵੀ ਤੁਸੀਂ ਸੁਚੇਤ ਹੋ ਰਹੇ ਹੋ ਅਤੇ ਲੋਕਾਂ ਨੂੰ ਸੁਚੇਤ ਕਰ ਰਹੇ ਹੋ। ਅਤੇ ਮੀਡੀਆ ਦਾ ਬਹੁਤ ਵੱਡਾ ਯੋਗਦਾਨ ਆ ਜਿਹੜਾ ਲੋਕਾਂ ਨੂੰ ਸੁਚੇਤ ਕਰਦਾ ਇਹਦੇ ਬਾਰੇ, ਸਾਡੀਆਂ ਕਮੀਆਂ ਦੱਸਦਾ ਆ ਵੀ ਸਾਡੀ ਭਾਸ਼ਾ ਜਿਹੜੀ ਆ ਸਾਡੇ ਤੋਂ ਵਿਸਰ ਨਾ ਜਾਵੇ। ਅਤੇ ਸੋ ਵਧੀਆ ਗੱਲ ਹੈ।
ਤਾਂ ਬਿਲਕੁਲ ਗੋਗੀ ਗਰੇਵਾਲ ਜੀ ਸਾਡੇ ਨਾਲ ਮੌਜੂਦ ਨੇ। ਤਾਂ ਪਹਿਲੇ ਤਾਂ ਤੁਹਾਡੇ ਤੋਂ ਗੀਤ ਹੀ ਸੁਣਨਾ ਚਾਹਾਂਗੇ ਮਾਂ ਬੋਲੀ ਦੇ।
ਓਕੇ।
ਹੂੰ। ਅੰਮ੍ਰਿਤ ਵੇਲਾ ਉੱਠਦੀ ਤੜਕੇ, ਧਰਦੀ ਚਾਹ ਗੁਰਬਾਣੀ ਪੜ੍ਹ ਕੇ। ਅੰਮ੍ਰਿਤ ਵੇਲਾ ਉੱਠਦੀ ਤੜਕੇ, ਧਰਦੀ ਚਾਹ ਗੁਰਬਾਣੀ ਪੜ੍ਹ ਕੇ। ਹਾਕਾਂ ਮਾਰ ਬੁਲਾਉਂਦੀ ਸਭ ਨੂੰ, ਹਾਕਾਂ ਮਾਰ ਬੁਲਾਉਂਦੀ ਸਭ ਨੂੰ, ਉੱਠ ਜਾਓ ਹੁਣ ਸਾਰੇ। ਕੰਨਾਂ ਦੇ ਵਿੱਚ ਮਿਸ਼ਰੀ ਘੋਲਣ ਮਾਂ ਦੇ ਬੋਲ ਪਿਆਰੇ, ਕੰਨਾਂ ਦੇ ਵਿੱਚ ਮਿਸ਼ਰੀ ਘੋਲਣ। ਘਰ ਦਾ ਸਾਰਾ ਕੰਮ ਮੁਕਾ ਕੇ ਜਦ ਪੀੜੇ ਤੇ ਬਹਿੰਦੀ, ਨਾਲੇ ਬੁਣੇ ਸਵੈਟਰ ਮੇਰਾ, ਨਾਲੇ ਹੱਸਦੀ ਰਹਿੰਦੀ। ਕਹਿੰਦੀ ਤੇਰਾ ਵਿਆਹ ਹੁਣ ਕਰਨਾ, ਮੈਂ ਨੀ ਸੁਣਨੇ ਲਾਰੇ। ਕੰਨਾਂ ਦੇ ਵਿੱਚ ਮਿਸ਼ਰੀ ਘੋਲਣ ਮਾਂ ਦੇ ਬੋਲ ਪਿਆਰੇ, ਕੰਨਾਂ ਦੇ ਵਿੱਚ ਮਿਸ਼ਰੀ ਘੋਲਣ।
ਕੀ ਲੱਗਦਾ ਅੱਜ ਕੱਲ੍ਹ ਦੇ ਜਿਹੜੇ ਸਿੰਗਰਸ ਦੇ ਗੀਤ ਹੁੰਦੇ ਆ, ਉਹਦੇ ਵਿੱਚ ਮਾਂ ਬੋਲੀ ਘਟਦੀ ਜਾ ਰਹੀ ਹੈ?
ਹਾਂਜੀ, ਜ਼ਰੂਰ ਘਟਦੀ ਜਾ ਰਹੀ ਹੈ ਜੀ, ਅਤੇ ਮੈਂ ਆਸ ਕਰਦਾ ਹਾਂ ਵੀ ਸਾਰੇ ਸਿੰਗਰ ਆਪਣੀ ਮਾਂ ਬੋਲੀ ਵੱਲ, ਆਪਣੇ ਸੱਭਿਆਚਾਰ ਵੱਲ ਥੋੜ੍ਹਾ ਜਿਹਾ ਧਿਆਨ ਦੇਣ।
ਤਾਂ ਬਿਲਕੁਲ ਸਰ, ਤੁਸੀਂ ਵੀ ਇੱਥੇ ਅੱਜ ਮਾਂ ਬੋਲੀ ਦਿਵਸ ਤੇ ਆਏ ਹੋ, ਕਿਵੇਂ ਦਾ ਮਹਿਸੂਸ ਹੋ ਰਿਹਾ? ਜਦੋਂ ਆਪਾਂ ਮਾਂ ਬੋਲੀ ਨੂੰ ਪ੍ਰਮੋਟ ਕਰਦੇ ਹਾਂ, ਇੱਕ ਅਲੱਗ ਜਿਹੀ ਫੀਲਿੰਗ ਆਉਂਦੀ ਹੈ।
ਵਧੀਆ ਲੱਗਾ ਤੁਸੀਂ ਮਾਂ ਬੋਲੀ ਦੀ ਗੱਲ ਕਰਦੇ ਹੋ, ਇਹ ਜ਼ਰੂਰੀ ਹੈ ਸਾਡੇ ਵਾਸਤੇ ਅਤੇ ਸਾਡੀਆਂ ਆਉਣ ਵਾਲੀਆਂ ਪੁਸ਼ਤਾਂ ਵਾਸਤੇ। ਅਤੇ ਇਹ ਟਰਾਈ ਕਰੋ ਕਿ ਜਿੰਨਾ ਵੀ ਹੋ ਸਕਦਾ ਆਪਣੀ ਮਾਂ ਬੋਲੀ ਨੂੰ ਬੋਲੋ, ਸੁਣੋ, ਗੀਤ ਸੁਣੋ।
ਤਾਂ ਮਾਂ ਬੋਲੀ ਲਈ ਦੋ ਲਾਈਨਾਂ ਹੋ ਜਾਣ।
ਮਾਂ ਵਰਗਾ ਘਣ ਛਾਵਾਂ ਬੂਟਾ ਤੇ ਕਿਧਰੇ ਨਜ਼ਰ ਨਾ ਆਵੇ, ਜਿਸ ਤੋਂ ਛਾਂ ਉਧਾਰੀ ਲੈ ਕੇ ਰੱਬ ਸਵਰਗ ਬਣਾਵੇ। ਹੋਰ ਜਹਾਨਾਂ ਦੇ ਸਭ ਬੂਟੇ ਜੜ ਸੁੱਕਿਆਂ ਮੁਰਝਾਂਦੇ ਹੋਏ, ਜਗਤਾਂ ਦਾ ਐਸਾ ਬੂਟਾ ਤੇ ਜਿਹੜਾ ਫਲ ਸੁੱਕਿਆਂ ਮੁਰਝਾਵੇ। ਇਹ ਪ੍ਰੋਫੈਸਰ ਮੋਹਨ ਸਿੰਘ ਦੀਆਂ ਲਾਈਨਾਂ ਸਨ ਅਤੇ ਉਹਨਾਂ ਨੇ ਇਹ ਮਾਂ ਬਾਰੇ ਲਿਖਿਆ ਸੀ। Thank you ਜੀ।
ਤਾਂ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ ਤੁਸੀਂ ਦੇਖ ਸਕਦੇ ਹੋ, ਜੀਐਨਈ ਕਾਲਜ ਵਿੱਚ ਅੱਜ ਮਾਂ ਬੋਲੀ ਦਿਵਸ ਮਨਾਇਆ ਗਿਆ। ਮਾਂ ਬੋਲੀ ਦੇ ਸਤਿਕਾਰ ਵਿੱਚ ਇੱਥੇ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ। ਤਾਂ ਤੁਹਾਨੂੰ ਵੀ ਇਹੀ ਸੰਦੇਸ਼ਾ ਦਿੰਦੇ ਹਾਂ ਕਿ ਮਾਂ ਬੋਲੀ ਨਾਲ ਵੱਧ ਤੋਂ ਵੱਧ ਜੁੜੋ, ਆਪਣੀ ਮਾਂ ਬੋਲੀ ਨੂੰ ਪਿਆਰ ਕਰੋ। ਤਾਂ ਹੋਰ ਨਵੇਂ ਨਵੇਂ ਅਪਡੇਟਸ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਕੈਮਰਾ ਪਰਸਨ ਰੋਹਿਤ ਦੇ ਨਾਲ ਹਰਪ੍ਰੀਤ ਕੌਰ।